LUDHIANA ਤੋਂ ਅੱਜ ਖੜੇ ਹਾਂ ਹੋਟਲ ਦੇ ਵਿੱਚ, ਜਿੱਥੇ ਇੱਕ ਵੱਡੀ ਹੰਗਾਮੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਲਗਭਗ ਦੱਸਿਆ ਜਾ ਰਿਹਾ ਕਿ ਹਜ਼ਾਰ ਕਰੋੜ ਰੁਪਏ ਦਾ ਇੱਕ ਐਜੂਕੇਸ਼ਨ ਸਕੈਮ ਦੀਆਂ ਗੱਲਾਂ ਜਿਹੜੀਆਂ ਹੈ ਸਾਹਮਣੇ ਆਈਆਂ ਔਰ ਖੜੇ ਹੈ ਅ, ਜਿਹੜਾ ਸਕੈਮ ਤੋਂ ਪ੍ਰਭਾਵਿਤ ਲੋਕ ਹੈ, ਇਹ ਉਹ ਲੋਕ ਹੈ ਜਿਹੜੇ ਕਿ ਉਸ ਸਿੱਖਿਆ ਸੰਸਥਾਨ ਨਾਲ ਜੁੜੇ ਹੋਏ ਹੈ ਔਰ ਜਾਣਦੇ ਹੈ ਕੀ ਇਹ ਮਾਮਲਾ, ਕਿਹੜਾ ਸਕੈਮ ਹੈ ਔਰ ਅੱਜ ਇਹ ਸਾਰੇ ਲੋਕ ਇੱਕ ਮੰਚ ਤੇ ਇਕੱਠੇ ਹੋ ਕੇ ਅ, ਕੀ ਇਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਕੀ ਮਾਮਲਾ ਹੈ?
ਇਹ ਕਾਫੀ LUDHIANA ਸ਼ਹਿਰ ਦੇ ਸਮਾਜ ਦੇ ਨਾਲ ਜੁੜਿਆ ਹੋਇਆ ਗੰਭੀਰ ਮਾਮਲਾ, ਜੋ ਕਿ ਐਜੂਕੇਸ਼ਨ ਦੇ ਨਾਲ ਸੰਬੰਧਿਤ ਆ। ਅਸੀਂ ਹਮੇਸ਼ਾ ਹੀ ਸਾਰੇ ਸਮਾਜ ਦੇ ਵਿਅਕਤੀ ਕਹਿੰਦੇ ਕਿ ਵਿੱਦਿਆ ਵਿਚਾਰੀ ਪਰਉਪਕਾਰੀ, ਕਿ ਵਿੱਦਿਆ ਨੂੰ ਅਸੀਂ ਬਹੁਤ ਵੱਡੀ ਅਹਿਮੀਅਤ ਦਿੰਦੇ ਹਾਂ, ਕਿਉਂਕਿ ਸਾਡਾ ਸਮਾਜ ਸਿੱਖਿਅਤ ਹੋਏਗਾ ਤੇ ਤਾਂ ਹੀ ਦੇਸ਼ ਤਰੱਕੀ ਤਾਂ ਪ੍ਰੋਗਰੈਸ ਕਰ ਪਾਏਗਾ।
ਜੀ।
ਪਰ LUDHIANA ਸ਼ਹਿਰ ਦੇ ਵਿੱਚ ਜਿਹੜੇ ਕਿ ਕਰਾਫ ਕਾਫੀ ਪੁਰਾਣੇ ਸਕੂਲ ਫ੍ਰੀ ਆਫ ਕਾਸਟ ਹੀ ਬੜੇ ਘੱਟ ਫੀਸ ਤੇ LUDHIANA ਸ਼ਹਿਰ ਦੇ ਜਿਹੜੇ ਆਪਣੇ ਨੀਡੀ ਸਟੂਡੈਂਟ ਸੀ, ਉਹਨਾਂ ਨੂੰ ਐਜੂਕੇਸ਼ਨ ਪ੍ਰਦਾਨ ਕਰਦੇ ਸੀ, ਜਿਨ੍ਹਾਂ ਵਿੱਚ ਡੰਡੀ ਸੁਆਮੀ ਦੇ ਦੋ ਸਕੂਲ, ਇੱਕ ਪ੍ਰਾਇਮਰੀ ਸਕੂਲ ਤੇ ਇੱਕ ਸੀਨੀਅਰ ਸੈਕੰਡਰੀ ਸਕੂਲ। ਇਸੇ ਤਰ੍ਹਾਂ ਕਰਤਾਰ ਸਿੰਘ ਸਰਾਭਾ ਨਗਰ ਵਿਖੇ ਇੱਕ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਹਜ਼ਾਰਾਂ ਵਰਗ ਗਜ਼ ਜਾਇਦਾਦ ਦੇ ਉੱਪਰ ਸਾਂਝੇ ਤੌਰ ਤੇ ਸਮਾਜ ਦੇ ਬਣੇ ਹੋਏ ਸੀ, ਜਿਸ ਦਾ ਕੋਈ ਵੀ ਇਕੱਲਾ ਵਿਅਕਤੀ ਮਾਲਕ ਨਹੀਂ ਸੀ ਔਰ ਉਸ ਨੂੰ ਇੱਕ ਸੰਸਥਾ ਚਲਾਉਂਦੀ ਆ ਰਹੀ ਸੀ, ਜਿਹੜੀ ਕਿ ਉਸ ਸਕੂਲ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੇ ਪੇਰੈਂਟਸ ਦੀ ਸੰਸਥਾ ਹੁੰਦੀ ਸੀ, ਜਿਹਨੂੰ ਅਸੀਂ ਪੇਰੈਂਟ ਬਾਡੀ ਕਹਿੰਦੇ ਹਾਂ, ਔਰ ਇਲੈਕਟਡ ਬਾਡੀ ਹੁੰਦੀ ਸੀ। ਪਰ ਹੌਲੀ ਹੌਲੀ ਇੱਕ ਸੁਨੀਲ ਕੁਮਾਰ ਮੜੀਆ ਨਾਮ ਦਾ ਵਿਅਕਤੀ ਜਿਹੜਾ ਸੀ, ਉਸ ਨੇ ਇੱਕ ਸਾਜ਼ਿਸ਼ ਦੇ ਤਹਿਤ ਲੈਂਡ ਮਾਫੀਆ ਦੇ ਤੌਰ ਤੇ ਕੰਮ ਕੀਤਾ ਔਰ ਇਸ ਸੰਸਥਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਉਹ ਐਂਟਰ ਹੋਇਆ, ਜਿਸ ਤੋਂ ਬਾਅਦ ਉਸਨੇ ਆਪਣੇ ਜਿੰਨੇ ਵੀ ਸਕੇ ਸੰਬੰਧੀ ਸੀ, ਯਾਰ ਦੋਸਤ ਸੀ, ਉਹ ਸਾਰੇ ਮੈਂਬਰ ਸਾਹਿਬਾਨ ਬਣਾਏ ਤੇ ਪੁਰਾਣੀ ਸੰਸਥਾ ਨੂੰ ਖਤਮ ਕਰਕੇ ਨਵੀਂ ਇੱਕ ਆਪਣੀ ਹੀ ਖੁਦ ਦੀ ਅਖੌਤੀ ਸੰਸਥਾ ਬਣਾਈ, ਰਜਿਸਟਰਡ ਕਰਾਈ ਗੈਰ ਕਾਨੂੰਨੀ ਢੰਗ ਨਾਲ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ, ਤੇ ਇਸ ਹਜ਼ਾਰਾਂ ਵਰਗ ਗਜ਼ ਜਾਇਦਾਦ ਨੂੰ ਹੜੱਪ ਕੇ ਉੱਥੇ ਨਵੇਂ ਤਿੰਨ ਪ੍ਰਾਈਵੇਟ ਅਦਾਰੇ ਸਰਾਭਾ ਨਗਰ ਵਿਖੇ ਬਣਾਏ, ਜੋ ਜਾਅਲੀ ਲੀਜ਼ ਡੀਡ ਬਣਾ ਕੇ ਉਹਨੇ ਗਾਂਹ ਦੇ ਦਿੱਤੇ ਔਰ ਉਸ ਤੇ ਇੱਕ ਪ੍ਰਾਈਵੇਟ ਸਪੋਰਟਸ ਅਕੈਡਮੀ ਬਣਾ ਕੇ ਔਰ ਕੁਝ ਦੁਕਾਨਾਂ ਬਣਾ ਕੇ ਕਰੋੜਾਂ ਰੁਪਏ ਦਾ ਮੁਨਾਫਾ ਖੱਟਿਆ।
ਸਰ, ਕੀ ਇਹ ਸੁਨੀਲ ਕੁਮਾਰ ਮੜੀਆ ਨੇ ਇਕੱਲੇ ਹੀ ਕੀਤਾ ਹੈ ਸਾਰਾ ਕੰਮ?
ਨਹੀਂ, ਇਸ ਦੇ ਨਾਲ ਕਰੀਬ ਕੁਝ ਹੋਰ ਵੀ ਵਿਅਕਤੀ ਮਿਲੇ ਹੋਏ ਨੇ, ਜੋ ਅਸੀਂ ਦਰਖਾਸਤ ਕੰਪਲੇਂਟ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ ਦੇਣੀ ਆ, ਉਸ ਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਵਿਸਥਾਰ ਪੂਰਵਕ ਜ਼ਿਕਰ ਆ।
ਜੀ।
ਪਰ ਇਹਨਾਂ ਸਾਰਿਆਂ ਦਾ ਸਰਗਨਾ, ਜਿਵੇਂ ਆਪਾਂ ਕਹੀਏ ਕਿ ਮਾਸਟਰ ਮਾਈਂਡ ਜਿਹੜਾ ਆ, ਉਹ ਸੁਨੀਲ ਦੱਤ ਮੜੀਆ ਸਾਹਿਬ ਜੀ ਨੇ।
ਸਰ, ਇੱਕ ਸੁਨੀਲ ਦੱਤ ਮੜੀਆ ਜਿਵੇਂ ਤੁਸੀਂ ਕਿਹਾ, ਉਹ ਇਨਸਾਨ ਇੰਨਾ ਸਟਰੋਂਗ ਕਿੱਦਾਂ ਹੋ ਸਕਦਾ ਕਿ ਇੰਨੇ ਵੱਡੀ ਸੁਸਾਇਟੀ, ਇੰਨੀ ਨਾਮੀ ਸੁਸਾਇਟੀ ਤੇ ਕਬਜ਼ਾ ਕਰ ਗਿਆ ਔਰ ਸਾਨੂੰ ਪਤਾ ਵੀ ਨਹੀਂ ਲੱਗਿਆ?
ਦੇਖੋ, ਇਹ ਮਾਮਲਾ ਜਿਹੜਾ ਆ ਇੱਕ ਤਫਤੀਸ਼ ਤੇ ਇਨਕੁਆਇਰੀ ਦਾ ਮਾਮਲਾ ਆ ਕਿ ਉਸ ਦੇ ਨਾਲ ਕਿਹੜੇ-ਕਿਹੜੇ ਲੋਕਾਂ ਦੀ ਸਰਪ੍ਰਸਤੀ ਸੀ, ਔਰ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹ ਸਾਰਾ ਕੁਝ ਅਮਲੀ ਰੂਪ ਦੇ ਵਿੱਚ ਵਾਪਰਿਆ, ਜਦੋਂ ਡੰਡੀ ਸਵਾਮੀ ਵਾਲੇ ਸਕੂਲ ਦੇ ਪ੍ਰਾਪਰਟੀ ਉੱਪਰ ਨਜਾਇਜ਼ ਕੋਠੀਆਂ ਬਣੀਆਂ, ਨਜਾਇਜ਼ ਪੀਜੀ ਗੈਸਟ ਹਾਊਸ ਬਣਿਆ ਤੇ ਨਜਾਇਜ਼ ਆਪਣੇ ਮੈਂ ਕਹਾਂਗਾ ਕਿ ਸੁਸਾਇਟੀ ਦੀ ਇੱਕ ਰਜਿਸਟਰਡ ਡੀਡ ਬਣੀ ਜਾਂ ਲੀਜ਼ ਡੀਡ ਬਣੀਆਂ ਜਾਂ ਕਿਸੇ ਕੰਗਾਰੂ ਵਾਲੇ ਨੂੰ ਮਿਲਿਆ ਜਾਂ ਕਿਸੇ ਹੋਰ ਨੂੰ ਮਿਲਿਆ, ਤੇ ਉਸ ਵਕਤ ਜਿਹੜੇ ਸਰਕਾਰ ਦੇ ਵਿੱਚ ਵਿਅਕਤੀ ਪਾਵਰਫੁਲ ਹੁੰਦੇ ਨੇ, ਉਹਨਾਂ ਦੀ ਸਹਾਇਤਾ ਤਾਂ ਫਿਰ ਜ਼ਰੂਰ ਮਿਲਦੀ ਆ।
ਜਿਨ੍ਹਾਂ ਦੀ ਸ਼ੇਅਰ ਸੀ
ਤੇ ਉਹ ਕਿਹੜੇ ਕਿਹੜੇ ਨੇ, ਇਹ ਤਫਤੀਸ਼ ਦਾ ਹਿੱਸਾ ਆ। ਅਸੀਂ ਕਿਸੇ ਵਿਅਕਤੀ ਦੇ ਵੀ ਵਿਰੁੱਧ ਜਮਾਤੀ ਤੌਰ ਤੇ ਜਾਂ ਵਿਅਕਤੀਗਤ ਤੌਰ ਤੇ ਇਲਜ਼ਾਮ ਨਹੀਂ ਲਾਉਂਦੇ। ਅਸੀਂ ਕਹਿੰਦੇ ਕਿ ਸਾਰੇ ਸਮਾਜ ਦੇ ਨਾਲ ਧੋਖਾਧੜੀ ਹੋਈ ਆ।
ਜੀ।
ਇਸ ਦੀ ਇਨਕੁਆਇਰੀ ਪੂਰਨ ਰੂਪ ਵਿੱਚ ਕਰਕੇ ਜਿਹੜੇ ਵੀ ਵਿਅਕਤੀ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਹੋ ਕੇ ਇਹ ਜਿਹੜੀ ਸਕੂਲਾਂ ਦੀ ਜਾਇਦਾਦ ਆ, ਉਹ ਸਮਾਜ ਨੂੰ ਵਾਪਸ ਮਿਲੇ। ਜਿਹੜੀ ਪੇਰੈਂਟਸ ਬਾਡੀ ਪਹਿਲੀ ਸੀ, ਉਹਨਾਂ ਨੂੰ ਹੀ, ਪੇਰੈਂਟਸ ਬਾਡੀ ਨੂੰ ਹੀ ਦੁਬਾਰਾ ਇਸ ਦੇ ਉੱਪਰ ਕੰਮ ਕਰਨ ਲਈ ਬਣਾਇਆ ਜਾਵੇ, ਤਾਂ ਕਿ ਉਹ ਲੋੜਵੰਦ ਪਰਿਵਾਰਾਂ ਦੇ ਜਿਹੜੇ ਨੀਡੀ ਸਟੂਡੈਂਟਸ ਨੇ, ਉਹਨਾਂ ਨੂੰ ਲੋ ਰੇਟ ਦੇ ਉੱਪਰ ਵਧੀਆ ਐਜੂਕੇਸ਼ਨ ਮੁਹੱਈਆ ਕਰਾ ਸਕਣ।
ਸੋ ਦੋਸਤੋ, ਇਹ ਸੀ ਸਾਡੇ ਨਾਲ NEW HIGH SCHOOL ਦੇ ਉਹ ਸਟੂਡੈਂਟਸ ਜਿਨ੍ਹਾਂ ਨੂੰ ਅੱਜ ਦਰਦ ਹੋਇਆ ਆਪਣੇ ਸਕੂਲ ਦੇ ਐਦਾਂ ਸਕੂਲ ਤੇ ਕਿੱਦਾਂ ਇੱਕ ਲੈਂਡ ਮਾਫੀਆ ਵੱਲੋਂ ਜਿਹੜਾ ਕਬਜ਼ਾ ਕੀਤੇ ਜਾਣ ਤੇ, ਸੋ ਉਹ ਦਰਦ ਛਲਕ ਰਿਹਾ। ਇਹਨਾਂ ਨੇ ਇੱਕ ਪੇਰੈਂਟ ਬਾਡੀ ਮੀਟਿੰਗ, ਇੱਕ ਕਮੇਟੀ ਬਣਾਈ ਆ ਔਰ ਉਹ ਪੇਰੈਂਟ ਬਾਡੀ ਕਮੇਟੀ ਜਿਹੜੇ ਸਕੂਲ ਉਹ ਐਲੂਮਨਾਈਜ਼ ਹੈਗੇ ਆ, ਉਹ ਇੱਕ ਉਹਨਾਂ ਨੇ ਕਮੇਟੀ ਗਠਨ ਕੀਤਾ ਔਰ ਕਮੇਟੀ ਹੁਣ ਸਕੂਲ ਨੂੰ ਦੁਬਾਰਾ ਹਰ ਮੰਚ ਤੇ ਜਾ ਕੇ ਜਿਹੜਾ ਲੈਂਡ ਮਾਫੀਆ ਤੋਂ ਛੁਡਾ ਕੇ ਦੁਬਾਰਾ ਸਕੂਲ ਸ਼ੁਰੂ ਕਰਵਾਉਣ ਲਈ ਐਫਰਟਸ ਕਰੇਗੀ। ਸੋ ਸਾਡੇ ਵੱਲੋਂ ਇਹਨਾਂ ਨੂੰ ਆਲ ਦਾ ਬੈਸਟ ਹੈ। ਦੇਖਦੇ ਰਹੋ, ਬਣੇ ਰਹੋ Jan Hetaishi.